ਗੁਰਨਾਨ ਖਸਾਬ ਦੀ ਚਲੋ ਖੇਪਰਾ ਪੰਦਰਤੀ ਬਟਾਲਾ ਅੱਜ ਸਭਾਗ ਪ੍ਰਾਪਤ ਹੋਇਆ ਹੈ ਕਿ ਇੱਥੇ ਜਿਹੜਾ ਤਹਿਸੀਲ ਕੰਪਲੈਕਸ ਨਿਲਾ ਬਣਾਇਆ ਉਹ ਉਹਦਾ ਉਦਘਾਟਨ ਕਰਨ ਇੱਕੋ ਛੱਤ ਹਲੇ ਬਹੁਤ ਸਾਰੇ ਦਫ਼ਤਰ ਇੱਥੇ ਆ ਗਏ ਨੇ ਜਿਹਦੇ ਵਿੱਚ ਤਹਿਸੀਲਦਾਰ ਆਫਿਸ ਐਸ ਡੀ ਐਮ ਆਫਿਸ ਸੀਲਡਰਕ ਦੀ ਕੋਰਟ ਐਸ ਡੀ ਐਮ ਕੋਰਟ ਪਟਵਾਰੀ ਪਟਵਾਰਖਾਨੇ ਦੇ ਸਾਰੇ ਜਿੰਨੇ ਵੀ ਮੁਲਾਜ਼ਮ ਕਾਨੂੰਗੋ ਇਸ ਤੋਂ ਨਵਾਂ ਫਰਦ ਕੇ ਅੰਦਰ ਸੇਵਾ ਕੇ ਅੰਦਰ ਸਾਰੇ ਕੁਝ ਹੱਥ ਲਿਆ ਗਏ ਇਹ ਨਾਲ ਹੀ ਜਿਹੜਾ ਇਸ ਕੰਪਲੈਕਸ ਦੇ ਬਿਲਕੁਲ ਨਾਲ ਹੀ ਕੋਟ ਹੈ ਤੇ ਹੋਰ ਜਿਹੜੀਆਂ ਲੀਗਲ ਅਮਕਾਨਾਂ ਲਈ ਜਿੱਥੇ ਲੋਕ ਜਿਆਦਾ ਆਉਂਦੇ ਨੇ ਪਹਿਲਾਂ ਇਹ ਸ਼ਹਿਰ ਦੇ ਵਿਚਾਲੇ ਹੁੰਦਾ ਸੀ ਵਿਚੋਂ ਹੁੰਦਾ ਸੀ ਉੱਥੇ ਜਾ ਕੇ ਕਾਫੀ ਜੈਸਟਰਡ ਹੋ ਗਿਆ ਸੀਗਾ ਬਹੁਤ ਕੈਸਫ ਪੂਰੇ ਨਾ ਜਾਮ ਹੁੰਦੀ ਸੀ ਲੋਕਾਂ ਦੇਖਤਾ ਹੁੰਦੀ ਸੀ ਸੋ ਬੜੀ ਸ਼ਾਨਦਾਰ ਬਿਲਡਿੰਗ ਤੇ ਅੱਜ ਉਦਕਾਰਨ ਹੋਇਆ ਉਹਦੇ ਬਾਰੇ ਵਿਚਾਰ ਬਟਾਂਦਰੇ ਸਾਰੇ ਹੋ ਰਹੇ ਨੇ ਅ ਜਿਹਨੇ ਬਣਾਉਣ ਦਾ ਵੀ ਮਨ ਵਕੀਲ ਸਾਹਿਬਾਨ ਵੀ ਇੱਥੇ ਖੜੇ ਨੇ ਉਹਨਾਂ ਨੇ ਵੀ ਗੱਲ ਕਹੀ ਹੈ ਜਿੰਨੇ ਪੰਜ ਸਰਪੰਚ ਜਾਂ ਕਾਉਂਸਲਰ ਨੰਨੇ ਵੀ ਗੱਲ ਕਹੀ ਤੇ ਫਿਰ ਪੁਲਿਸ ਲਾਈਨ ਜਿਹੜੀ ਹੈ ਤੁਸੀਂ ਜਿੰਨੇ ਕਹਿੰਦੇ ਉਹਨੂੰ ਵੀ ਕਿਉਂਕਿ ਸਾਰੇ ਕੰਮ ਕੋਰਿਲੇਟਡ ਹੀ ਨੇ ਸਾਰੇ ਤਸੀਮ ਨਾਲ ਜੁੜੇ ਹੋਏ ਨੇ ਸਾਰੇ ਸੋ ਜੇ ਕੋਈ ਬੰਦਾ ਆਵੇ ਉਹਨੂੰ ਇੱਧਰ ਉੱਧਰ ਜ਼ਿਆਦਾ ਟਾਈਮ ਦੀ ਫਜ਼ਰ ਖੁਆਰੀ ਨਾ ਹੋਵੇ

ਹੋਸਟਲ ਦਾ ਖਰਚਾ ਜਾਂ ਕੋਈ ਹੋਰ ਜਿੰਨੇ ਵੀ ਅਕਾਦਮਿਕ ਖਰਚੇ ਨੇ ਸਾਰੇ ਪੰਜਾਬ ਗਵਰਨਮੈਂਟ ਕਹੇ ਜਿਹੜਾ ਇਲੀਗਲ ਤਰੀਕੇ ਨਾਲ ਸੈਂਟਰ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਸੈਨੇਟ ਜਾਂ ਸਿੰਡੀਕੇਟ ਦੇ ਵਿੱਚ ਵੜਨਾ ਚਾਹੁੰਦੇ ਸੀ ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਦੋ ਵਾਰੀ ਹੋਰ ਇੱਕ ਦੋ ਹੋਰ ਤਰੀਕਿਆਂ ਨਾਲ ਵੀ ਕੀਤੀ ਹੈ ਟਰਾਈ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ ਜਿਵੇਂ ਕਿ ਕਿ ਸਾਡੇ ਕੁਝ ਹਰਿਆਣਾ ਦੇ ਨਾਲ ਲੱਗਦੇ ਜ਼ਿਲ੍ਹੇ ਜਿਹੜੇ ਨੇ ਜਮਨਾ ਨਗਰ ਅੰਮ੍ਰਿਤਕੁੱਲਾ ਅੰਬਾਲਾ ਜਾਂ ਸਹਾਰਨੀ ਉਰ ਵੀ ਉਹਨਾਂ ਦੇ ਜਿਹੜੇ ਕਾਲਜ ਨੇ ਉਹ ਸਾਡੇ ਯੂਨੀਵਰਸਿਟੀ ਨਾਲ ਜੋੜ ਦੋ ਤੁਸੀਂ ਪਰ ਉਹ ਅਸੀਂ ਇਹ ਮੰਗ ਜਿਹੜੀ ਜਦੋਂ ਮੈਂ ਮੀਟਿੰਗ ਦੇ ਵਿੱਚ ਗਿਆ ਸੀ ਮੈਂ ਬਿਲਕੁਲ ਕੋਰਾ ਇਨਕਾਰ ਕਰਤਾ ਸੀ ਦੇਖਿਆ ਵੀ ਆਲਰੇਡੀ 170 ਤੋਂ ਉੱਪਰ ਕਾਲਜ ਜਿਹੜੇ ਅਫੀਲੀਏਟਡ ਨੇ ਇਸ ਯੂਨੀਵਰਸਿਟੀ ਨਾਲ ਤੇ ਅਸੀਂ ਉਹਨਾਂ ਕਾਲਜਾਂ ਨੂੰ ਹੀ ਵਧੀਆ ਤਰੀਕੇ ਨਾਲ ਚਲਾਉਣਾ ਹੈ ਤੇ ਆਪ ਹੀ ਹਰਿਆਣਾ ਨਿਕਲਿਆ ਸੀ ਪਹਿਲਾਂ ਇਹ ਕਹਿ ਕੇ ਕਿ ਅਸੀਂ ਇਸ ਯੂਨੀਵਰਸਿਟੀ ਚ ਆਪਣੀ ਆਪਣੇ ਕਾਲਜਾਂ ਦੀ ਅਫਲੀਏਸ਼ਨ ਵਾਪਸ ਲੈਣੇ ਆ ਉਹਨੇ ਕੁਰਕਸ਼ੇਤਰ ਯੂਨੀਵਰਸਿਟੀ ਬਣਾ ਲਈ ਸੀ ਜਿਸ ਆਪਣੀ ਕੋਈ ਯੂਨੀਵਰਸਿਟੀ ਹੋਰ ਬਣਾ ਲਓ ਪਰ ਉਹ ਸੈਨੇਟ ਦੇ ਵਿੱਚ ਵੜਨਾ ਚਾਹੁੰਦੇ ਸੀ ਅਸੀਂ ਕਿਉਂਕਿ ਉਹਨਾਂ ਦੇ ਗ੍ਰੈਜੂਏਟਸ ਹੋਣ ਹੈ ਨਹੀਂਗੇ ਤੇ ਪੰਜਾਬ ਤੋਂ ਗ੍ਰੈਜੂਏਟਸ ਜਿਹੜੇ ਨੇ ਉਹ ਸੈਨੇਟ ਦੇ ਮੈਂਬਰ ਨੇ ਸਿੰਡੀਕੇਟ ਚ ਹੈਗੇ ਨੇ ਤਾਂ ਉਹ ਪੰਜਾਬ ਨਾਲ ਰਿਲੇਟਡ ਬੀਜੇਪੀ ਜਿਹੜੀ ਹੈ ਪੰਜਾਬ ਨਾਲ ਰਿਲੇਟਡ ਕੋਈ ਵੀ ਚੀਜ ਹੋਵੇ ਉਹਦੇ ਤੇ ਡਾਕਾ ਮਾਰਨਾ ਚਾਹੁੰਦੇ ਹਾਂ ਹੱਥਿਆਣਾ ਚਾਹੁੰਦੇ ਆ ਪਰ ਮੈਂ ਬੀਬੀਐਨਬੀ ਦਾ ਮੁੱਦਾ ਹੈ इवन ਪੰਜਾਬ ਦੀਆਂ ਝਾਕੀਆਂ ਬਾਰੇ ਵੀ ਇਹ ਕਹਿਣ ਲੱਗ ਜਾਂਦੇ ਨੇ ਕਿ 26 ਜਨਵਰੀ ਜਾਂ 15 ਅਗਸਤ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਨਹੀਂ ਕੀਤੀ ਜਾ ਪੰਜਾਬ ਤੋਂ ਬਿਨਾਂ ਤੁਸੀਂ ਕਿਵੇਂ ਤੁਸੀਂ ਗਣਤੰਤਰ ਦਿਵਸ ਜਾਂ ਆਜ਼ਾਦੀ ਦਿਵਸ ਮਨਾ ਲਓਗੇ ਪੰਜਾਬ ਦੀ ਗੈਰ ਹਾਜ਼ਰੀ ਚ ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀ ਉਹ ਮਾਨ ਸਾਹਿਬ ਸੋਚ ਕੇ ਲੜਾਈ ਸਾਡੀ ਭਾਵੇਂ ਉਹ ਬਿਜਲੀ ਬੋਰਡ ਨਾਲ ਸੰਬੰਧਿਤ ਹੈ ਭਾਵੇਂ ਪਾਖੜਾ ਬੋਰਡ ਨਾਲ ਸੰਬੰਧਿਤ ਹੈ ਭਾਵੇਂ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਤ ਹੈ এডਿਕੇਸ਼ਨ ਨਾਲ ਸੰਬੰਧਤ ਹੈ ਜਿੰਨਾ ਵੀ ਪੱਖ ਪੰਜਾਬ ਸਰਕਾਰ ਵੱਲੋਂ ਉਹਨਾਂ ਕੋਲ ਰੱਖਿਆ ਜਾਊਗਾ ਔਰ ਜੇ ਤਾਂ ਉਹ ਲੀਗਲੀ ਕੋਈ ਸਹੀਆਂ ਸੀ ਜੇ ਤਾਂ ਇਦਾਂ ਮੰਨਦੇ ਨੇ ਠੀਕ ਹੈ ਨਹੀਂ ਤਾਂ ਕੋਈ ਹੋਰ ਤਰੀਕੇ ਪਰ ਉਹਨੇ ਪੜਨਗੇ ਪਰ ਪੰਜਾਬ ਆਪਣੇ ਹੱਕ ਕਦੇ ਨਹੀਂ ਛੱਡੂਗਾ ਔਰ ਕੁਝ ਵਿਰੋਧੀ ਪਾਰਟੀਆਂ ਜਾਂ ਕੁੂਡ ਪ੍ਰਚਾਰ ਕਰਨ ਵਾਲੇ ਪਤਾ ਨਹੀਂ ਮੁਲਗੇ ਜੀ ਕਿੱਥੇ ਹੋਗੇ ਸਾਡਾ ਕੋਈ ਇਹਦੇ ਨਾਲ ਪੰਜਾਬ ਯੂਨੀਵਰਸਿਟੀ ਚੋਂ ਸਾਡੇ ਐਮਐਲਏ ਤੇ ਮਨਿਸਟਰ ਤੇ ਸਾਡੇ ਐਮਪੀ ਨੇ ਨੀਤ ਹੇਰ ਮਲਵਿੰਦਰ ਕੰਗ ਉਹ ਪੰਜਾਬ ਯੂਨੀਵਰਸਿਟੀ ਚ ਪੜੇ ਹੋਏ ਨੇ ਸਾਡੇ ਕਈ ਐਮਐਲਏ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਨੇ ਤੇ ਸਾਡਾ ਤਾਂ ਆਪ ਪਾਰਟੀ ਦਾ ਹੀ ਐਲੂਮਨੀ ਜਿਹੜੀ ਹੈ ਉਹ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਹੈ ਸਰਕਾਰ ਸਤਾਂਵੀ ਮਨਾ ਰਹੀ ਆ ਸਰਕਾਰ ਸਤਾਂਵੀ ਮਨਾ ਰਹੀ ਆ ਉਹਦੇ ਬਾਰੇ ਕੈਮਰਾ ਸਾਡੇ 350 ਸਾਲਾ ਗੁਰੂ ਤੇਗ বাহাদুর ਜੀ ਦਾ ਜਿਹੜਾ ਉਹ ਮਨਾ ਰਹੇ ਆ ਬਰੇ ਜਿਹੜਾ ਸਰਕਾਰ ਨੇ ਪ੍ਰਬੰਧ ਕਰਕੇ ਜਿੱਥੇ-ਜਿੱਥੇ ਚਰਨਸ਼ੋਪ ਪ੍ਰਾਪਤ ਕਰਦੀ ਹੈ ਗੁਰੂ ਸਾਹਿਬ ਜਿੱਥੇ-ਜਿੱਥੇ ਗਏ ਉਹ ਅਸੀਂ ਸਿੱਖ ਵਿਦਵਾਨਾਂ ਤੋਂ ਸਿੱਖ ਪ੍ਰੋਫੈਸਰ ਸਾਹਿਬਾਨ ਤੋਂ ਸੰਤਾਂ ਮਹਾਂਪੁਰਸ਼ਾਂ ਤੋਂ ਸਾਰਾ ਕੁਝ ਡਿਟੇਲ ਦੇ ਵਿੱਚ ਅਸੀਂ ਉਹ ਲੈ ਲਏ ਨੇ ਨਕਸ਼ੇ ਸਾਰੇ ਉਹਨਾਂ ਪਿੰਡਾਂ ਦੇ ਵਿੱਚ ਆਲਰੇਡੀ ਗਰੰਟਾਂ ਵੀ ਚਲਿੰਗੇ ਹੋਏ ਨੇ ਬਹੁਤ ਸਾਰੇ ਪਿੰਡਾਂ ਨੂੰ ਅਸੀਂ 50-50 ਲੱਖ ਰੁਪਏ ਦੀ ਪਰ ਪਿੰਡ ਹੋਰ ਵੀ ਗਰੰਟਾਂ ਦੇਵਾਂਗੇ ਕੁਝ ਵੀ ਪੰਚਾਇਤਾਂ ਨੂੰ ਦੇਵਾਂਗੇ ਉਹ ਕੁਝ ਵੀ ਵਿਕਾਸ ਦੇ ਕੰਮ ਕਰਾ ਲੈਣ ਅ ਲਗਭਗ 70 ਕਰੋੜ ਦੇ ਨੇੜੇ ਜਿਹੜੇ ਗ੍ਰਾਂਟਾਂ ਜਿਹੜੀਆਂ ਨੇ 140 142 ਦੇ ਨੇੜੇ ਜਿਹੜੇ ਕਸਬੇ ਤੇ ਪਿੰਡ ਪੈਂਦੇ ਨੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਤੇ ਉੱਥੇ ਅਲੋਕਿਕ ਕੀਰਤਨ ਵੀ ਹੋਣਗੇ ਲੈਟ ਐਂਡ ਸਾਊਂਡ ਸ਼ੋਅ ਵੀ ਬਟਾਲੇ ਦੇ ਵਿੱਚ ਵੀ ਅੱਜ ਆ ਗਿਆ ਸਾਨੂੰ ਤੇ ਇਸ ਤੋਂ ਪਹਿਲਾਂ ਸ਼ੁਰੂ ਹੋ ਚੁੱਕੇ ਨੇ ਸ਼੍ਰੀਨਗਰ ਤੋਂ 18 ਤਰੀਕ ਨੂੰ ਅ ਅਸੀਂ ਜਾਵਾਂਗੇ ਸ਼੍ਰੀਨਗਰ ਤੋਂ ਕਸ਼ਮੀਰੀ ਪੰਡਤਾਂ ਦੇ ਇੱਕ ਪੂਰੇ ਜੱਥੇ ਸਮੇਤ ਉਹ ਯਾਤਰਾ ਸ਼ੁਰੂ ਹੋਊਗੀ ਮਾਲਵੇ ਚੋਂ ਦੋ ਯਾਤਰਾ ਮਾਹ ਹੋਣਗੀਆਂ ਇੱਕ ਨਾਲ ਮਾਝੇ ਚੋਂ ਦੁਆਬੇ ਚੋਂ ਤੋਂ 23 24 25 ਦਾ ਬਹੁਤ ਵੱਡਾ ਇੱਕ ਇਤਿਹਾਸਿਕ ਕੱਟ ਜਿਹੜਾ ਉਹ ਅਨੰਦਪੁਰ ਸਾਹਿਬ ਵਿਖੇ ਹੋਊਗਾ 23 ਨੂੰ ਸ੍ਰੀ ਗੁਰੂ ਇੱਕ ਬਾਤ ਦੀ ਜਿਹਦੇ 350 ਸਾਲਾ ਸ਼ਹੀਦੀ ਪਰਮਤੇ ਅਖੰਡ ਪਾਤਸ਼ਾਹ ਦੇ ਪ੍ਰਕਾਸ਼ ਹੋਣਗੇ 25 ਤਰੀਕ ਨੂੰ ਹੋਪ ਕਰਨਗੇ 24 ਤਰੀਕ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹ ਹਿਸਟਰੀ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਲ ਹੋ ਕੇ ਅਸੀਂ ਆਨੰਦ ਪ੍ਰਸਾਪਿਕ ਕਰ ਰਹੇ ਜਿਹਦੇ ਵਿੱਚ ਕਾਫੀ ਗਾਸਕ ਫੈਸਲੇ ਲੈ ਜਾਣ। ਮਾਸ਼ਾ ਅੱਲੋ ਪਾਰਟੀ ਬੋਟਰੀ ਲਾ ਕੇ ਕਰੀ ਜੀ ਬੋਟਰੀ ਨੂੰ ਲਾ ਕੇ। ਤੇ ਦੇਖੋ ਜੀ ਮੈਂ ਕੋ ਜੇ ਕਿਸੇ ਵੀ ਪਾਰਟੀ ਨੂੰ ਈਵੀਐਮ ਤੇ ਜਾਂ ਬੋਟਾਂ ਦੇ ਕੱਟਣ ਤੇ ਜਾਂ ਬੋਟਾਂ ਨੂੰ ਐਡ ਕਰਨ ਤੇ ਜਾਂ ਬੋਟਾਂ ਜਾਲੀ ਬੋਟਾਂ ਪਾਉਣ ਤੇ ਕੋਈ ਤਰਾਜ ਇਹਦਾ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ بجائے ਇਸ ਦੇ ਕਿ ਉਹ ਉਹਨੂੰ ਇਗਨੋਰ ਕਰ ਦੇਣ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਜਦੋਂ ਕਿ ਈਵੀਐਮ ਤੇ ਕੋਈ ਵੀ ਪਾਰਟੀ ਚਾਹੇ ਉਹ ਆਂਧਰਾ ਪ੍ਰਦੇਸ਼ ਦੀ ਹੈ ਚਾਹੇ ਉਹ ਮਹਾਰਾਸ਼ਟਰ ਦੀ ਹੈ ਚਾਹੇ ਤਾਮਿਲਨਾਡੂ ਦੀ ਹੈ ਚਾਹੇ ਉਹ ਛੱਤੀਸਗੜ੍ਹ ਦੀ ਹੈ ਚਾਹੇ ਕੋਈ ਵੀ ਪਾਰਟੀ ਹੈ ਜੋ ਈਵੀਐਮ ਤੇ ਸਵਾਲ ਚੱਕਦੀ ਹੈ ਕਿ ਈਵੀਐਮ ਜਿਹੜੀ ਹੈ ਉਹਦੇ ਚ ਕੋਈ ਗੜਬੜੀ ਹੈ ਤਾਂ ਭਾਜਪਾ ਈਵੀਐਮ ਦੇ ਹੱਕ ਚ ਕਵਾਜ ਜਾਂਦੀ ਹੈ ਜੇ ਉਹਨਾਂ ਨੂੰ ਮੋਦੀ ਦੀ ਲਹਿਰ ਪੈਨ ਜੀਕੀਨ ਉਹ ਕਹਣ ਭਾਵੇਂ ਤੁਸੀਂ ਬੈਲਟ ਪੇਪਰ ਨਹੀਂ ਪਾਉ ਲੋ ਜੀ ਭਾਵੇਂ ਜਿੰਨੇ ਮਾਸ਼ੀਨਾਂ ਚੈੱਕ ਕਰਾ ਜੀ ਅਜੇ ਤੇ ਜਿੱਤੇ ਨਹੀਂ ਹੈ ਕਿਉਂਕਿ ਸਾਡੇ ਕੋਲੇ ਮੋਦੀ ਸਾਹਿਬ ਨੇ ਜਿੰਨੇ ਦੇ ਜਿਹਰੇ ਨੂੰ ਜਿਹਨੇ ਨਾਮ ਨੂੰ ਜਿਹਨੇ ਕਿ ਲਹਿਰ ਨੂੰ ਵੋਟ ਪਾਈ ਅਚਾਨਕ ਬੀਜੇਪੀ ਈਵੀਐਮ ਦੇ ਹੱਕ ਚ ਘਵਾ ਜਾਂਦੀ ਹੈ ਨਹੀਂ ਨਹੀਂ ਇਹ ਤਾਂ ਠੀਕ ਹੈ ਠੀਕ ਹੈ ਇਹ ਗੱਲ ਨਾ ਛਡੋ ਇਹ ਗੱਲ ਨਾ ਛਡੋ ਇਹ ਮਤਲਬ ਕੁਝ ਨਾ ਕੁਝ ਤਾਂ ਹੈ ਨਾ ਜਾਂਚ ਕਰਨੀ ਹੋਣੀ ਜਿੱਥੇ ਉਹ ਕਿਉਂ ਨਹੀਂ ਕਲੀਅਰ ਗੱਲ ਕਰਦੇ ਕਿ ਲੋਕਤੰਤਰ ਜਿਹੜਾ ਹੈ ਅ ਅਸੀਂ ਅਸੀਂ ਦਿੱਲੀ ਦੀ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਨੂੰ ਮਿਲੇ ਤੇ ਵੋਟਾਂ ਨਵੀਂ ਆਪਣੇ ਇੱਕੋ ਐਡਰੈਸ ਤੇ 80 80 ਵੋਟਾਂ ਬਣ ਰਹੀਆਂ ਨੇ ਵੋਟਾਂ ਕੱਟੀਆਂ ਵੀ ਜਾ ਰਹੀਆਂ ਨੇ ਸੰਜੇ ਸਿੰਘ ਸਾਡੇ ਰਾਜ ਸਭਾ ਦੇ ਮੈਂਬਰ ਉਹਨਾਂ ਦੀ ਘਰ ਵਾਲੀ ਦੀ ਵੋਟ ਕੱਟਦੀ ਕਿਉਂਕਿ ਉਹ ਨਵੀਂ ਦਿੱਲੀ ਵਿਧਾਨ ਸਭਾ ਚ ਪੈਂਦੇ ਸੀ ਕਈ ਵਾਰੀ ਨਹੀਂ ਪਤਾ ਲੱਗਦਾ ਇਹਨਾਂ ਨੂੰ ਇੱਦਾਂ ਹੀ ਕੱਟਦੀ ਬਾਅਦ ਜਦੋਂ ਪਤਾ ਲੱਗਿਆ ਫਿਰ ਕਹਿੰਦੇ ਹਾਂਜੀ ਬਣਾ ਦਾਨੀ ਸੋ ਇਹ ਲੋਕਤੰਤਰ ਲਈ ਬਹੁਤ ਘਾਤਕ ਚੀਜ਼ ਹੈ ਜਿੱਤੋ ਆਪਣੇ ਤੁਸੀਂ ਏਜੰਡੇ ਤੇ ਜਿੱਤੋ ਅਸੀਂ ਲੋਕਾਂ ਦੇ ਹੱਥ ਬਿਨ ਸਿਰ ਮੱਥੇ ਮੰਨਾਨੀ ਪਰ ਕਟੁਕਟ ਇਹ ਨਾ ਕਰੋ ਕਿ ਦੇਖੋ ਕਿ ਜਿੱਤ ਲੈਣਾ ਤੇ ਖੋ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਕਟੁਕਟ ਦੁੱਖੀਆਂ ਨਾਲ ਤਾਂ ਸਾਡੇ ਜੱcke ਨਾ ਮਾਰੋ ਦੁੱਖੀਆਂ ਨਾਲ ਜੱcke ਮਾਰਨ ਦੀ ਜਿਹੜੀ ਆਤ ਹੈ ਇਹ ਲੋਕਪੰਥਰ ਲਈ ਖਤਰਨਾਕ ਸਰ ਜਿਹੜਾ ਰਾਜਾ ਬੜੇ ਕਦੇ ਕਲੀ ਤੋਂ ਬੋਲਦੇ ਭਿਆਨ ਤੋਂ ਉਸ ਤੋਂ ਬਾਅਦ ਤਰਨ ਤਰਨ ਦੇ ਵਿੱਚ ਵੀ ਲੱਗਦਾ ਕਾਂਗਰਸ ਕਿੰਨੇ ਨੰਬਰ ਦੇ ਦੇਖੋ ਜੀ ਮੈਂ ਕਿਸੇ ਬਿਆਨ ਨਾਲ ਤਰਨ ਤਰਨ ਦੀ ਇਲੈਕਸ਼ਨ ਨੂੰ ਨਹੀਂ ਜੁੜੂਗਾ ਤੁਸੀਂ ਸਵਾਲੇ ਪੁੱਛਦੇ ਕਿ ਕਿਹੜੇ ਵਿਕਾਸ ਦੇ ਕੰਮਾਂ ਤੇ ਵੋਟ ਮੰਗ ਰਹੇ ਹੋ ਜੀ ਰਾਜਾ ਬੜੇ ਕਦੇ ਨਾਂ ਤੇ ਵੋਟਾਂ ਮੰਗਾਂਗੇ ਸੀ ਜੇ ਰਾਜੀਪੁਰਿੰਗ ਬਿਆਨ ਦਿੰਦਾ ਤੇ ਤਰੰਤਰ ਦੀ ਇਲੈਕਸ਼ਨ ਬਰਦ ਚੁਣੀ ਰਾਜੀਪੁਰਿੰਗ ਦਾ ਬਿਆਨ ਹੀ ਗਲਤ ਹੈ ਉਹਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਬਾਅਦ ਵਿੱਚ ਮਾਫੀ ਮੰਗਣ ਲੱਗ ਜਾਂਦੇ ਆ ਇਹ ਕਿਹੜਾ ਪਹਿਲਾ ਬਿਆਨ ਆ ਦਾ ਉਹਦੋਂ ਪਹਿਲਾਂ ਵੀ ਇਦਾਂ ਕਰਦੇ ਰੇ ਕਾਂਗਰਸ ਦੀ ਮਾਨਸਿਕਤਾ ਹੀ ਹੈ ਉਹ ਤਾਂ ਬਾਜਵਾ ਸਾਹਿਬ ਸਾਡੇ ਐਮਐਲਏ ਨੂੰ ਕਹਿੰਦੇ ਕਿ ਕਹੋ ਜੇ ਮਟੀਰੀਅਲ ਆ ਗਿਆ ਇਹ ਜਮੂਰੇ ਆ ਗਏ ਇਹਨਾਂ ਨੂੰ ਅਸੀਂ ਮਟੀਰੀਅਲ ਜਮੂਰੇ ਲੱਗਦੇ ਜੀ ਆਮ ਲੋਕ ਜਿਹੜੇ ਇੱਥੋਂ ਮਾਨਸਿਕਤਾ ਝਲਕਦੀ ਹੈ ਬਾਜਵਾ ਸਾਹਿਬ ਨੇ ਵੀ ਕਿਹਾ ਸੀ ਜਦੋਂ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਸੀਗਾ ਕਿ ਜਦੋਂ ਨਸਲੀ ਘੋੜਿਆਂ ਦੀ ਦੌੜ ਦੇ ਵਿੱਚ ਇੱਕ ਦੇਸੀ ਟੱਟੂ ਤੁਸੀਂ ਭੱਜਣ ਲਾ ਦੋਗੇ ਤਾਂ ਇਹੀ ਹਾਲ ਹੁੰਦਾ ਜਾਕਰ ਸਾਹਿਬ ਨੇ ਕੀ ਕਿਹਾ ਸੀ ਜਦੋਂ ਪੈਰ ਦੀਆਂ ਜੁੱਤੀਆਂ ਚੱਕ ਕੇ ਸਿਰ ਤੇ ਧਰੋਗੇ ਤਾਂ ਫਿਰ ਇਹੀ ਹਾਲ ਹੁੰਦਾ ਸੋ ਇਹ ਇਹ ਕਿਹੜਾ ਇਹਨਾਂ ਦਾ ਪਹਿਲਾ ਬਿਆਨ ਹੈ ਕੋਈ ਇਹਨਾਂ ਦੀ ਮਾਨਸਿਕਤਾ ਇਹੀ ਹੈ ਪਰ ਹਾਂ ਧਰਨ ਤਰਨ ਦੇ ਵਿੱਚ ਅਸੀਂ ਆਪਣੇ ਕੰਮ ਦੱਸ ਰਹੇ ਹਾਂ ਜੀ ਕਿ 58962 ਨੌਕਰੀਆਂ ਦੇ ਚੁੱਕੇ ਸਰਕਾਰੀ ਹੁਣ ਤੱਕ ਬਿਨਾਂ ਕਿਸੇ ਕੈਸ਼ ਤੋਂ ਤੇ ਫਰਮਾਇਸ਼ ਤੋਂ ਐਸਐਸਐਫ ਸੜਕਾਂ ਸੁਰੱਖਿਆ ਫੋਰਸ ਬਣਾਈ ਹੈ 48% ਮੋਤਾ ਸੜਕਾਂ ਦੇ ਘਟ ਗੀਆਂ ਇਹ ਗੜਕਰੀ ਸਾਹਿਬ ਨੇ ਰਾਸਵਾ ਦੇ ਵਿੱਚ ਦੱਸਿਆ ਜਿਹੜੀ ਬੱਤੀ ਹੈ ਖੇਤਾਂ ਵਾਲੀ ਉਹ ਦਿਨੇ ਆਉਂਦੀ ਹੈ ਤੇ ਅਨਲਿਮਿਟਡ ਆਉਂਦੀ ਹੈ ਬਿਜਲੀ ਜਿਹੜੀ ਘਰਾਂ ਵਾਲੀ ਹੈ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ 19 ਟੋਲ ਪਲਾਜੇ ਬੰਦ ਹੋ ਗਏ 67 ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ ਉੱਥੋਂ ਠੀਕ ਹੈ ਜੀ ਤੇ ਜਿੰਨੇ ਕੰਮ ਹੁਣ ਤੱਕ ਅਸੀਂ ਕੀਤੇ ਨੇ ਭਾਵੇਂ ਉਹ ਪਿੰਡਾਂ ਨਾਲ ਸੰਬੰਧਿਤ ਨੇ ਭਾਵੇਂ ਸ਼ਹਿਰਾਂ ਨਾਲ ਸੰਬੰਧਿਤ ਸਕੂਲਾਂ ਦਾ ਕਾਇਆਪਾਲ ਟੋ ਗਿਆ ਸਾਡੇ ਬੱਚੇ ਜਿਹੜੇ ਸਰਕਾਰੀ ਸਕੂਲਾਂ ਚ ਪੜ ਕੇ ਜੀਈ ਮੈਨ ਜੀਈ ਐਡਵਾਂਸ ਦੇ ਪੇਪਰ ਕਲੀਅਰ ਕਰ ਰਹੇ ਨੇ ਆਮ ਆਦਮੀ ਕਲੀਨਿਕ ਜਿਹੜਾ ਉਹਦੇ ਚ 4 ਕਰੋੜ ਦੇ ਨੇੜੇ ਤੇੜੇ ਲੋਕ ਜਿਹੜੇ ਉਹ ਹੁਣ ਤੱਕ ਫੁੱਟਫੌਲ ਦੇ ਵਿੱਚ ਡਾਟੇ ਦੇ ਵਿੱਚ ਆਇਆ ਕੋ ਆ ਚੁੱਕੇ ਨਹੀਂ ਤੁਸੀਂ ਕਹੋਗੇ ਵੀ 3 3.5 ਕਰੋੜ ਤਾਂ ਵਾਦੀ ਹੈ 4 ਕਰੋੜ ਕਿਵੇਂ ਆ ਗਿਆ ਕਈ ਬੰਦੇ ਦੋ ਦੋ ਤਿੰਨ ਤਿੰਨ ਵਾਰੀ ਵੀ ਆ ਗਏ ਨਾ ਪਰ ਹਾਂ ਚਲੋ ਐ ਕਰੋ 4 ਕਰੋੜ ਨੂੰ 3.5 ਹੀ ਬਣ ਦਿੰਦੇ ਆ ਤਾਂ ਵੀ ਇੱਕ ਕਰੋੜ ਤੋਂ ਵੱਧ ਬੰਦਾ ਤਾਂ ਆ ਗਿਆ ਨਾ 1/3 ਸਾਡੀ ਆਬਾਦੀ ਦਾ ਉਹ ਉੱਥੋਂ ਦਵਾਈਆਂ ਲੈ ਕੇ ਠੀਕ ਹੋ ਗਿਆ ਅਸੀਂ ਆ ਮੁੱਦੇ ਲੈ ਕੇ ਜਾ ਰਹੇ ਹਾਂ ਸਕੂਲਾਂ ਦਾ ਪੜਾਈਆਂ ਦਾ ਇਹ ਮੁੱਦੇ ਲੈ ਕੇ ਜਾਣੇ ਲੜਾਈਆਂ ਦਾ ਇਹਨਾਂ ਦੇ ਕੈਂਡੀਡੇਟ ਕੀ ਕਹਿੰਦੇ ਨੇ ਇੱਕ ਕਹਿੰਦਾ ਮਰਨ ਨੂੰ ਤਿਆਰ ਰਹੋ ਦੂਜਾ ਕਹਿੰਦਾ ਮਾਰਨ ਨੂੰ ਤਿਆਰ ਰਹੋ ਆ ਆ ਲੜਾਈਆਂ ਚ ਪਾ ਕੇ ਸਾਨੂੰ ਇਹ ਪੋਲਰਾਈਜੇਸ਼ਨ ਕਰ ਰਹੇ ਹੈ ਆ ਲੜਾਈਆਂ ਚ ਪਾ ਕੇ ਵੋਟਾਂ ਮੰਗਦੇ ਆ ਧਮਕੀਆਂ ਦੇ ਕੇ ਵੋਟਾਂ ਮੰਗਦੇ ਆ ਐਦਾਂ ਵੋਟਾਂ ਮੰਗਦੇ ਸੋ ਤਰਨ ਤਰਨ ਦੀ ਇਲੈਕਸ਼ਨ ਅੱਜ ਮੈਂ ਇਸ ਤੋਂ ਬਾਅਦ ਹੋਣਗੇ ਤਰਨ ਤਰਨ ਜਾਊਂਗਾ ਤੰਤਰ ਮੇਰੀਆਂ ਜਨ ਸਭਾ ਮਹ ਰੈਲੀਆਂ ਨੇ ਮੇਰੀਆਂ ਤੇ ਆਪਣੇ ਵੱਲੋਂ ਬੈਸਟ ਐਫਰਟ ਕਰਾਂਗੇ ਮਾਲੀ ਦਾ ਕੰਮ ਪਾਣੀ ਪਾਉਣਾ ਧਰ ਪਰ ਮਸ਼ਕਾ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇਂ ਜਾਂ ਨਾ ਲਾਵੇ ਲੋਕਤੰਤਰ ਚ ਮਾਲਕ ਲੋਕ ਨੇ ਔਰ ਜਿਸ ਤਰੀਕੇ ਦਾ ਅਸੀਂ ਮਾਹੌਲ ਦੇਖ ਰਹੇ ਹਾਂ ਚੰਗਾ ਫਲ ਤੇ ਚੰਗਾ ਫੁੱਲ ਲੱਗਣਗੇ ਔਰ ਪਰੰਤਨ ਲੱਗ ਕੇ ਨੂੰ ਵਿਕਾਸ ਦੇ ਲੀਹਾਂ ਤੇ ਪਹਿਲਾਂ ਵੀ ਤੁਰ ਰਿਹਾ ਉਹ ਗੱਡੀ ਹੋਰ ਤੇਜ਼ ਹੋਊਗੀ ਆਮ ਆਨਕ ਪਾਰਟੀ ਬੜੇ ਵਧੀਆ ਮਾਰਜਨ ਤੇ 14 ਤਰੀਕ ਨੂੰ ਜਿੱਤ ਰਹੀ